ਅੱਲਾ।
ਮੰਮਾ ਤਾਂ ਜ਼ੋਰ ਵੱਜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ? ਬਾਣੀ ਕੋਲ ਉੱਠ ਗਿਆ ਜੀ।
ਤੂੰ ਵੀ ਬੁਲਾ ਰਿਹਾ ਸਤਿ ਸ਼੍ਰੀ ਅਕਾਲ।
ਹਾਂ ਗੁੱਗੂ।
ਚਲੋ ਹੈ ਸੇ ਕਿ ਮੂੰਹ ਬਣਾ ਲਿਆ।
ਹੋਰ ਗੁੱਗੂ
ਅੱਛਾ ਅੱਛਾ, ਵੀ ਉਹਨੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਨਾ ਵੀ ਸੁਣਦੀ ਨਹੀਂ ਹੈਗੀ ਇਹ, ਸ਼ਰਾਰਤਾਂ ਜ਼ਿਆਦਾ ਕਰਦੀ ਹੈ।
ਗੱਲ ਤੇ ਗੱਲ ਨਹੀਂ ਮੰਨਦੀ ਕੁੜੀ।
ਅਰੇ ਉਹ ਦੇਖ, ਚੌੜਾ ਜ਼ਿਆਦਾ ਕਰਦੀ ਹੈ ਇਹ।
ਅੱਜ ਬਣ ਰਿਹਾ ਇੱਧਰ ਸਾਗ ਬਾਹਰ, ਮੰਮੀ ਲੱਗੇ ਹੋਏ ਨੇ ਸਾਗ ਬਣਾਉਣ। ਸਰਦੀਆਂ ਸਰਦੀਆਂ ਸਾਗ ਦੇ ਨਜ਼ਾਰੇ ਲੈ ਲਏ ਜਾਂਦੇ ਨੇ।
ਕਹਿੰਦੇ ਅੱਜ ਕੀ ਖਾਦਾ? ਸਾਗ। ਸ਼ਾਮ ਨੂੰ ਕੀ ਮਿਲੂਗਾ? ਸਾਗ। ਕੱਲ ਨੂੰ ਸਵੇਰ ਨਾਸ਼ਤੇ 'ਚ ਕੀ ਹੋਊਗਾ? ਸਾਗ। ਕਹਿੰਦਾ ਸਾਗ ਹੀ ਸਾਗ, ਸਾਗ ਹੀ ਸਾਗ।
ਆ ਕੀ ਕਰਿਆ ਕਰਨ?
ਇਹ ਪੰਜੀਰੀ ਨੂੰ ਥੋੜਾ ਜਿਹਾ ਕੜਾਹ ਬਣਾਤਾ ਉਹਦਾ।
ਅੱਛਾ ਅੱਛਾ, ਮੈਨੂੰ ਵੀ ਦੇ ਦਿਓ ਮਾੜੀ ਜੀ ਫਿਰ।
ਗਰਮ ਗਰਮ ਬਿਲਕੁਲ।
ਹਾਂ
ਹੈਲੋ ਪਾਪੂ।
ਹੈਲੋ ਜੀ। ਤੇ ਤੇ ਚਲੋ ਮੈਂ ਕਿਹਾ ਵਲੌਗ ਸ਼ੁਰੂ ਕਰ ਲਈਏ ਫਟਾਫਟ, ਅੱਜ ਕਈ ਕੰਮ ਨੇ। ਉਹ ਰੋਣ ਲੱਗ ਗਈ, ਮੈਂ ਦਰਵਾਜ਼ਾ ਬੰਦ ਕਰਤਾ ਇੱਕ ਮਿੰਟ, ਦੁਬਾਰਾ ਕੱਟ ਕੇ ਸ਼ੁਰੂ ਕਰਦਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਬਾਣੀ ਨੂੰ ਵੀ ਆਉਂਦੇ।
ਆ ਜਾ ਆ ਜਾ ਬਾਣੀ ਆ ਜਾ, ਆ ਜਾਂਦੇ ਫਿਰ ਦੁਬਾਰਾ ਕਰੀ ਦਰਵਾਜ਼ਾ ਬੰਦ, ਉਹਨੂੰ ਆ ਜਾਂਦੇ ਇੱਕ ਵਾਰ। ਹੁਣ ਪੀ ਕੇ ਚਾਹ ਪਾਣੀ ਆਪਾਂ ਨਿਕਲਣਾ। ਹਾਂ ਹਾਂ
ਪਾਪਾ ਜੀ, ਉਹ ਨਾ ਫਾਇਰ ਲਗਾ ਦਿੰਦਾ, ਉਹਦੇ ਮੂਹਰੇ ਨਾ ਬੈਠੋ, ਇੱਧਰ ਲਈ ਸਾਈਡ ਆ ਜਾਓ, ਫਾਇਰ ਲਗਾ ਦਿੰਦਾ।
ਠੀਕ ਹੈ ਠੀਕ ਆ, ਤਾਂ ਹੀ ਮੈਂ ਦੂਰ ਬੈਠਾ ਉਹ ਤੋਂ, ਹੀਟਰ ਚੱਲਦਾ ਸਾਹਮਣੇ। ਤੇ ਉਹ ਕੀ ਕਹਿੰਦੇ ਨੇ, ਇਹ ਤੋਂ ਬਾਅਦ ਹੁਣ ਜਾਣਾ ਆਪਾਂ ਵਰਕਆਊਟ ਕਰਨ। ਉਹ ਉਹਨੂੰ ਆ ਜਾਣ ਦਿੰਦੀ। ਅੱਛਾ ਆ ਗਈ ਫਿਰ, ਠੀਕ ਹੈ। ਕਿੱਥੇ ਆ ਉਹ? ਅੱਛਾ ਆ ਬੈਠੀ ਹੈ।
Hello, guys, my cooling baby and sleeping time is oh no, we boring.
ਕੀ ਕੀ ਵੀ ਕੀ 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 ਹਾਂ
ਪਾਪਾ, ਮੈਂ ਤੁਹਾਨੂੰ ਨਿਊ ਪੈਨ ਦੇਤਾ ਨਾ ਅੱਜ, ਹੁਣ ਤੁਸੀਂ ਇੱਥੇ ਲਿਖੋਗੇ।
ਹਾਂ, thank you. ਬਸ ਠੀਕ ਹੈ, ਹੋ ਗਈ। ਹੈਲੋ ਕਰਤੀ ਤੂੰ, ਸਤਿ ਸ਼੍ਰੀ ਅਕਾਲ ਬੁਲਾ ਤੇ ਤੂੰ ਬਾਣੀ ਕਹੀਂ ਵਾਹਿਗੁਰੂ ਜੀ
ਹਾਂ, ਮੈਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੀ।
ਮੈਂ ਤਾਂ ਬੋਲ ਦਿਆ।
ਵਾਹਿਗੁਰੂ ਸਤਿਗੁਣ ਨੇ ਤਾਂ ਬੋਲਤਾ, ਬਾਣੀ ਰਹਿ ਗਈ ਬੋਲਣ ਤੋਂ।
ਹਾਂ, ਮੇਰੇ ਅੱਖ 'ਚ ਕੀ ਕਰਤਾ ਫਿਰ?
ਬੋਲਤਾ, ਚਲੋ ਸਤ ਬਾਣੀ ਨੇ ਬੋਲਤਾ। ਇਹ ਤੋਂ ਬਾਅਦ ਜਾਣਾ ਆਪਾਂ ਵਰਕਆਊਟ ਕਰਨ ਆਪਣੇ ਸਟਾਈਲ ਦਾ। ਅੱਜ ਕੱਲ੍ਹ ਪਹਿਲਾਂ ਜਿੰਮ ਦਾ ਬੜਾ, ਇੱਕ ਮਿੰਟ ਇੱਧਰ ਛੱਡੀ ਬਾਣੀ, ਮੇਰੀ ਬਾਂਹ ਛੱਡੀ, ਤੂੰ ਗਿਰ ਨਾ ਜਾਈਂ, ਇੱਕ ਮਿੰਟ ਰੁਕ ਜਾ। ਹੁਣ ਠੀਕ ਆ, ਹੁਣ ਫੜ ਲੈ। ਪਹਿਲਾਂ ਜਿੰਮ ਦਾ ਬੜਾ ਗੇੜਾ ਹੁੰਦਾ ਸੀਗਾ, ਹੁਣ ਉਹੀ ਵਰਕਆਊਟ ਕਰੀਦਾ, ਐਕਸਰਸਾਈਜ਼ ਕਰੀਦਾ, ਜ਼ੋਰ ਮਾਰੀਦਾ, ਪਰ ਉਹਨੂੰ ਹੁਣ ਉਹਦੇ ਫੋਰਮ ਚੇਂਜ ਕਰਤੀ, ਉਹਦਾ ਤਰੀਕਾ ਬਦਲਤਾ। ਹੁਣ ਆਪਾਂ ਜਾਣਾ ਉੱਥੇ ਬੀੜ ਜਾਣਾ ਅਤੇ ਉੱਥੇ ਜਾ ਕੇ ਕਰਨਾ ਵਰਕਆਊਟ। ਉਹੀ ਨਾਲੇ ਤਾਂ ਉੱਥੇ ਸੇਵਾ ਕਰਾ ਹੋ ਜਾਂਦੀ ਹੈ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਜ਼ੋਰ ਵੀ ਲੱਗ ਜਾਂਦਾ, ਨਾਲੇ ਪਸੀਨਾ ਨਿਕਲ ਜਾਂਦਾ ਵਧੀਆ। ਉਹ ਤੋਂ ਬਾਅਦ ਆ ਕੇ ਫਿਰ ਦੇਖਦੇ ਅੱਗੇ ਕੀ ਹੁੰਦਾ। ਅਤੇ ਚਲੋ ਕਰਦੇ ਇੱਥੋਂ ਹੀ ਸ਼ੁਰੂ।
ਜਦੋਂ ਅੱਖ ਖੁੱਲਦੀ ਸਭ ਤੋਂ ਪਹਿਲਾਂ ਤੇਰਾ ਸ਼ੁਕਰਾਨਾ, ਖਾਲੀ ਜਿਹਾ ਦਿਲ ਸੀ ਤੂੰ ਦਿੱਤਾ ਹਰ ਨਜ਼ਰਾਨਾ।
ਇਹ ਆ ਮੇਰਾ ਅੱਜ ਕੱਲ੍ਹ ਨਵੇਂ ਤਰੀਕੇ ਦਾ ਵਰਕਆਊਟ। ਬਹੁਤ ਬਹੁਤ weight lose ਕਰ ਲਿਆ ਆਹੀ ਕੁਛ ਕਰਕੇ। ਊਂ ਵੀ ਤਾਂ ਜਿੰਮ 'ਚ ਜਾ ਕੇ ਜ਼ੋਰ ਮਾਰਨਾ ਹੀ ਹੁੰਦਾ। ਮੈਂ ਕਿਹਾ ਐਨਰਜੀ ਉੱਥੇ ਵੀ ਕਿਸੇ ਲੇਖੇ ਨਹੀਂ ਲੱਗਣੇ, ਉਰੇ ਆ ਕੇ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ, ਨਾਲੇ ਸੇਵਾ ਹੋ ਰਹੀ ਹੈ, ਨਾਲੇ ਐਕਸਰਸਾਈਜ਼ ਹੋ ਰਹੀ ਹੈ। ਤਾਂ ਅੱਜ ਕੱਲ੍ਹ ਮੇਰਾ ਆਹ ਨਵਾਂ ਵਰਕਆਊਟ ਆ। ਅਸੀਂ ਢਾਈ ਵਜੇ, ਨੌ ਤੋਂ ਢਾਈ ਵਜੇ ਤੱਕ ਹੁਣ ਇੱਥੇ ਸਾਡਾ ਕੰਮ ਚੱਲਣਾ ਹੁਣ, ਕਿਉਂਕਿ ਹੁਣ ਇੰਨੀ ਵੀਡੀਓ ਬਣਾਉਣ ਦੀ ਆਦਤ ਨਹੀਂ ਰਹੀ। ਹੁਣ ਮੈਨੂੰ ਐ ਵੀ ਫਿਰ ਕੰਮ ਉੱਧਰੋਂ ਕੰਮ ਰਹਿ ਜਾਂਦਾ, ਨਹੀਂ ਵੀਡੀਓ ਬਣਾਉਣੀ ਬਣਾਉਣ ਵੱਲ ਹੋਇਆ ਹੋਣਾ ਪੈਂਦਾ।
ਵਿੱਚ ਸਾਰੀ ਥਕਾਨ ਨੂੰ ਤੂੰ ਨੇ ਗੀਤ ਬਣਾਇਆ।
ਪਤਾ ਨਹੀਂ ਮੈਨੂੰ ਦਿਖ ਨਹੀਂ ਰਿਹਾ ਉਰੇ ਤਾਂ ਕੋਈ ਹੈਗਾ ਵੀ ਅੱਗੇ ਕਿ ਨਹੀਂ। ਚੱਲ ਜਾਣਾ ਨਹੀਂ ਪੂਰੇ ਥੱਲੇ।
ਰੱਬਾ ਸਵੇਰੇ ਤੇਰਾ ਨਾਮ, ਸ਼ਾਮ ਤੇਰਾ ਨਾਮ, ਹਰ ਸਾਹ ਵਿੱਚ ਬਸ ਤੇਰਾ ਹੀ ਧਿਆਨ। ਜਿੱਥੇ ਵੀ ਜਾਵਾਂ ਤੂੰ ਹੋਵੇ ਮੇਰੇ ਨਾਲ, ਤੂੰ ਹੀ ਮੇਰਾ ਸਹਾਰਾ, ਤੂੰ ਹੀ ਮੇਰਾ ਹਾਲ। ਮੇਰੇ ਕੋਲ ਰਹਿ ਨਾ ਛੱਡੀਓ ਸਾਈ, ਤੇਰੇ ਬਿਨਾਂ ਵੇ ਦਿਲ ਲੱਗੇ ਰਾਈ। ਦੁਨੀਆ ਸਾਰੀ ਐ ਲੱਗਦੀ ਸੀ ਵਾਹਿਗ, ਪਰ ਚੈਨ ਮਿਲਦਾ ਜਦੋਂ ਤੂੰ ਬਾਈ my side.
ਮੈਨੂੰ ਲੱਗਦਾ ਦੋ ਤਿੰਨ ਦਿਨ ਲੱਗ ਜਾਣਗੇ। ਮੇਰੇ ਕੋਲ ਡਾਟਾ ਬਹੁਤ ਪਿਆ ਜਿਹੜਾ ਮੈਂ ਕਦੇ ਪਾਇਆ ਹੀ ਨਹੀਂ। ਆਹ ਪਿਛਲੇ ਕੁਛ ਟਾਈਮਾਂ ਦਾ ਸ਼ੂਟ ਕੀਤਾ ਹੋਇਆ, ਕਿਉਂਕਿ ਵਲੌਗ ਪਾਉਣੇ ਹੀ ਬੰਦ ਕੀਤੇ ਹੋਏ ਸੀ, ਅਤੇ ਪਰ ਵੀਡੀਓ ਦੇ ਕਲਿੱਪ ਹੈਗੇ ਨੇ ਸ਼ੂਟ ਕਰੇ ਹੋਏ ਕਈ ਕਈ ਕੁਛ ਕੁਛ ਦਿਨਾਂ ਦੇ। ਫੋਨ ਮੇਰਾ ਵੀ ਫੁੱਲ ਹੋਇਆ ਪਿਆ ਅਤੇ ਊਸ਼ਾ ਦਾ ਵੀ ਫੁੱਲ ਹੋਇਆ ਪਿਆ, ਅਤੇ ਮੈਂ ਸੋਚਦਾ ਹੁਣ ਸਾਰਾ ਡਾਟਾ ਪਾ ਦਈਏ। ਹੁਣ ਆਹ ਦੋ ਤਿੰਨ ਦਿਨ ਲੱਗ ਜਾਣਗੇ ਉਹ ਸਾਰਾ ਡਾਟਾ ਕੰਪਲੀਟ ਹੋਣ ਨੂੰ। ਉਦੋਂ ਕੀ ਰੂਟੀਨ ਚੱਲਦੀ ਰਹੀ ਜਾਂ ਜੋ ਕੁਛ ਵੀ, ਉਹਨੂੰ ਕਿਵੇਂ ਪਤਾ ਨਹੀਂ ਕਿਹੜੇ ਸਟੋਰੀ ਫੋਰਮੈਟ 'ਚ ਉਹ ਕਿਵੇਂ ਕਿਹੜੇ ਹਿਸਾਬ ਨਾਲ ਪਊਗਾ, ਉਹਨੂੰ ਨਹੀਂ ਪਤਾ, ਪਰ ਮੈਂ ਹੁਣ ਪਾਉਣ ਲੱਗਿਆ। ਇੱਕ ਤਾਂ ਪੱਕੀ ਆ ਰੂਟੀਨ ਹੁਣ ਵੀ ਚੱਲ ਹੀ ਰਹੀ ਹੈ, ਅਤੇ ਉਹ ਪਹਿਲਾਂ ਵੀ ਬੀੜ ਜਾਈਦਾ ਸੀਗਾ ਅਤੇ ਉੱਥੇ ਦੇ ਕਲਿੱਪ ਹੋਣਗੇ, ਬਾਕੀ ਪਿੰਡ ਦੇ ਹੋਣਗੇ ਜਾਂ ਫਿਰ ਕੈਨੇਡਾ ਵਾਲੇ ਹੋਣਗੇ। ਆਹ ਤਿੰਨ ਚਾਰ ਦਿਨਾਂ 'ਚ ਮੈਨੂੰ ਲੱਗਦਾ ਉਹ ਹੋਪਫੁਲੀ ਨਿਬੜ ਜੂ। ਫਿਰ ਫਿਰ ਉਹ ਤੋਂ ਬਾਅਦ ਸਾਰਾ ਬੈਗੇਜ ਜਿਹਾ ਡਿਲੀਟ ਕਰੀਏ, ਫੋਨ ਖਾਲੀ ਕਰੀਏ, ਉਹ ਤੋਂ ਬਾਅਦ ਫਿਰ ਫਰੈਸ਼ ਵਲੋਗ ਜਿਹੜੇ ਹੁਣ ਪ੍ਰੈਜ਼ੈਂਟ ਟਾਈਮ ਦੇ ਨੇ ਉਹ ਪਾਉਣੇ ਸ਼ੁਰੂ ਕਰਦੇ ਹਾਂ। ਦੱਬ ਕੇ ਮਾਰੋ ਇੱਕ ਵਾਰ ਹੋਰ। ਅੱਲਾ
ਮੰਮਾ ਤਾਂ ਜ਼ੋਰ ਵੱਜ ਗਿਆ।
ਹੁਣ ਸਤਗੁਣ ਚਲਾਊਗਾ? ਪਾਪਾ ਚਲਾਣਗੇ।
ਪਾਪਾ ਚਲਾਣਗੇ।
ਪਾਪਾ ਚਲਾ ਕੇ ਦਿਖਾਓਗੇ ਇਹਦੇ ਸਤਗੁਣ ਨੂੰ।
ਓਹੋ।
ਮੇਰਾ ਤਾਂ ਬੜੀ ਹੋੜਾ ਸੀਗਾ ਪਟਾਕਾ।
ਸਤਗੁਣ ਨੇ ਚਲਾਣਾ।
ਚੱਲ ਮੈਂ ਚਲਾ ਕੇ ਦੇਖਦਾ ਹੁਣ।
ਸਾਰਾ ਨੂਨ ਮਿਰਚ ਮਸਾਲਾ ਹਲਦੀ, ਇਹ ਤਾਂ ਉਹ ਵਾਲਾ ਹੋ ਗਿਆ।
ਹੂੰ।
ਪਾਪਾ ਨੂੰ ਸੱਦ
ਨੂਨ ਮਿਰਚ ਮਸਾਲਾ।
ਦੋ।
ਕੀ?
ਦਿਓ।
ਕੀ ਦਵਾਂ? ਫੋਨ? ਇਹਦੀ ਸਮੈਲ ਕਹੇ ਦੀ ਹੈ, ਗੰਦੀ ਜੀ ਹੈ ਨਾ।
ਹੂੰ। ਇੱਧਰ ਨੂੰ ਨਾ ਮਾਰੋ।
ਇਹ ਕਿਹੜਾ ਇੱਧਰ ਆਉਣਾ ਹੈ, ਇਹ ਤਾਂ ਉੱਪਰ ਨੂੰ ਜਾਣਾ ਹੈ, ਜਿੱਧਰ ਨੂੰ ਮਰਜ਼ੀ ਕਰ ਲੈ।
ਪਿੱਛੇ ਨੂੰ ਕਰਕੇ ਮਾਰੋ ਪੂਰਾ।
ਓ।
ਤਾੜੀ। ਵਾਓ।
ਸਮੈਲ ਹੋ ਰਹੀ ਲੋਟ ਹੈ ਇਹਦੀ।
ਹੁਣ ਕਿਹਦੀ ਵਾਰੀ? ਸਤਗੁਣ ਦੀ?
ਹੂੰ।
ਇਸ਼ਮਾਈਟ। ਚਲ ਆਪਾਂ ਚਲਾਈਏ। ਇਹਨੂੰ ਮੈਂ ਚਲਾਉਣਾ ਸਿਖਾਨੀ ਆ।
ਹੂੰ।
ਇਹਨੂੰ ਉਤਾਰ ਦੇ।
ਹੁਣ ਹੈਰੀ ਦੇ ਦੇਖਦੇ ਆ ਕਿੰਨਾ ਧਮਾਕਾ ਪਾਉਂਦਾ।
ਦੀ ਵਾਰੀ ਹੈ।
ਆ ਲੈ।
ਵੀਡੀਓ ਬਾਰੇ ਹੋ?
ਆ ਲੈ।
ਕਿਹਦੀ ਬਾਰੇ?
ਚਲੋ ਚਲੋ, ਆ ਲੈ। ਉੱਪਰ ਨੂੰ ਕਰ ਥੋੜਾ। ਓ ਹਾਂ।
ਕੈਮਰਾਮੈਨ, ਕੈਮਰਾਮੈਨ ਸਤਗੁਣ ਕੌਰ ਖੇਪੜ।
ਮੇਰੀ ਤਾਂ ਬਣਾ ਦੇ। ਆ ਰਿਹਾ ਮੈਂ ਵਿੱਚ?
ਆਂਦੇ।
ਆ ਰਿਹਾ ਵਿੱਚ ਮੈਂ?
ਪੂਰਾ ਐ ਬਣਾਉਣ ਲੱਗੀ ਹੋਈ ਹੈ।
ਤੂੰ ਆ ਤੂੰ ਵੀ ਆ ਰਹੀ ਹੁਣ ਵਿੱਚ। ਹੈਰੀ ਹੁਣ ਪਟਾਕਾ ਚਲਾਊਗਾ, ਦੇਖ। ਓ।
ਚਲਾਈਏ ਆਪਾਂ? ਚਲ ਡਰਿੰਕ ਕਰਕੇ।
ਹੈ।
ਭੱਜ ਗਿਆ।
ਦੁਬਾਰਾ ਵਜਾਈਏ ਤਾਂ ਮੈਨੂੰ ਫਿਰ ਦੇਖੇ ਨਹੀਂ।
ਬੈਗ ਵੇਚ।
ਬੈਗ ਜ਼ਰੂਰੀ ਸੀ।
ਮੈਂ ਸਕੂਲ ਜਾਊਂਗਾ ਬੈਗ ਦੇ ਨਾਲ।
ਹਾਂ, ਅੱਜ ਤਾਂ ਛੁੱਟੀ ਹੈ ਪੁੱਤ।
ਛੁੱਟੀ ਹੈ ਮੇਰੀ।
ਹਾਂ।
ਅੱਜ ਸੰਡੇ ਹੈ ਨਾ।
ਸੰਡੇ ਹੈ ਮੇਰੀ।
ਹਾਂ, ਐਤਵਾਰ ਅੱਜ।
ਤੇ ਇਹਦੀ ਹੋਆ ਸੰਡੇ। ਲੋ ਸੱਤੂ, ਹਟ ਜਾ, ਫੜ ਲਾ। ਪਹਿਲਾਂ ਉਹਨੂੰ ਕਰਤਾ ਦੇ ਚੱਜ ਨਾਲ। ਫੜ ਲਾ। ਹਾਂ, ਚਲਾ ਤਾ, ਚਲਾ ਤਾ।
ਚਲੋ ਆਜੋ, ਹੋ ਗਿਆ, ਖਤਮ ਹੋ ਗਿਆ।
ਮੈਂ ਵੀ ਮਾਨਾ ਦੂਰ ਮੈਂ ਮਾਰ ਕੇ ਆਇਆ।
ਇਹਨੇ ਕੁਝ ਪੁੱਛਿਆ ਬੱਚੇ ਹੀ ਨਹੀਂ ਵੀ ਇੰਨੇ ਟਾਈਮ ਬਾਅਦ ਮਿਲਿਆ ਤੁਸੀਂ, ਕਿੱਥੇ ਸੀ ਜਾਂ ਕੀ ਸੀ।
ਭੱਜ ਗਿਆ।
ਹਾਂ, ਕੋਈ ਰਿਐਕਸ਼ਨ ਹੀ ਨਹੀਂ ਦਿਆ ਇਹਨੇ। ਹੂੰ। ਕਿੱਥੇ ਗਏ ਸੀ ਪਾਪਾ? ਤੂੰ ਕਿੱਥੇ, ਇੱਥੇ ਕਿਵੇਂ ਰਹਿ ਗਏ ਸੀ ਰਾਤੀ? ਕਦੋਂ ਤੋਂ ਹੈ ਇੱਥੇ ਹੀ ਰਹਿਣਾ ਅੱਜ ਵੀ? ਘਰੇ ਨਹੀਂ ਜਾਣਾ? ਪਟਿਆਲੇ ਨਹੀਂ ਜਾਣਾ?
ਪਟਿਆਲੇ ਜਾਣੇ।
ਜਾਣਾ ਪਟਿਆਲੇ?
ਆ ਕਿੱਥੇ ਸੀਗੇ ਤੂੰ?
ਤੂੰ ਇੱਥੇ ਹੀ ਰਹਿ ਗਈ ਸੀ, ਤੂੰ ਆਈ ਕਿਉਂ ਨਹੀਂ ਪਟਿਆਲੇ?
ਸੀ ਮੈਨੂੰ ਮਿਲ ਤਾਂ ਲਓ। ਆ ਤਾਂ ਜਾ ਮੇਰੇ ਕੋਲ।
ਹੈਰੀ ਨੇ
ਉਹਨੂੰ ਤਾਂ ਯਾਦ ਚੇਤੇ ਵੀ ਨਹੀਂ।
ਆ ਤਾਂ ਜਾ।
ਨੇ ਤੱਕ ਤਾ।
ਦੇਖਦੀ ਹੋਈ।
ਸਤਿਗੁਣ, ਮੰਮਾ ਨੂੰ ਤਾਂ ਮਿਲ ਲਓ।
ਮੰਮਾ ਨੂੰ ਤਾਂ ਮਿਲ ਲਓ।
ਮਾਂ ਮਾਂ ਦੀ ਮਮਤਾ ਤੜਫ ਰਹੀ ਹੈ।
ਬੱਚਾ ਇਗਨੋਰ ਮਾਰਦਾ ਸਿੱਧਾ।
ਮੰਮਾ ਨੇ
ਦੇਖੀ ਕਿਵੇਂ ਆ ਰਹੀ ਹੈ। ਤੈਨੂੰ ਮੰਮਾ ਦੀ ਯਾਦ ਨਹੀਂ ਆਈ?
ਮੈਂ ਤੁਹਾਡੇ ਕੋਲ ਨਹੀਂ ਆਇਆ ਸੀ।
ਪਾਪਾ ਕੋਲ ਨਹੀਂ ਆਇਆ ਸੀ? ਆ ਜਾ, ਪਾਰੀ ਕਰੀਏ ਪਾਪਾ ਨੂੰ।
ਮੇਰੀ ਗੋਦੀ ਤਾਂ ਆ ਜਾ। ਕੀ ਮੀਆਂ ਭੁਬਲੂ ਜਿਹਾ ਕਿਵੇਂ ਕਰਦੀ ਹੈ, ਕਿਵੇਂ ਮੂੰਹ ਨੂੰ ਉਧਰ ਉਧਰ ਨੂੰ ਫੇਰਦੀ ਹੈ।
ਸਾਰੇ ਨੇ ਹੋਰ ਤਾਲਾ।
ਮੰਮਾ ਕਿੱਥੇ ਸੀ ਰਾਤ?
ਗੇਟ ਕੋਲ ਆ ਕੇ ਤਾਂ ਸੰਗ ਜੇ ਰਹੀ ਸੀ।
ਹਾਂ।
ਮੰਮਾ ਨੇ
ਹੂੰ
ਮੰਮਾ ਨੇ ਚਾਕਲੇਟ ਕੋ ਮੰਮਾ ਕੋ ਚਾਕਲੇਟ ਇੰਨੇ ਸਾਰੇ ਸੀਗੇ।
ਉਹ ਯਾਦ ਆ ਗਈ ਇਹਨੂੰ, ਕਿੱਥੇ ਆ ਹੁਣ ਟੌਫੀ?
ਟੌਫੀਆਂ ਦੀ ਯਾਦ ਆ ਗਈ ਹੈ। ਤੁਸੀਂ ਕਿੱਥੇ ਰਹਿ ਗਏ ਸੀ ਰਾਤ? ਪਿੰਡ ਰਹਿ ਗਏ ਸੀ?
ਪਿੰਡ ਲੱਗੇ।
ਜਨੂ ਵੀ ਡਿਸ਼ ਦੇਖੀ ਹੁਣ ਕਰਨ ਲੱਗੀ ਹੈ। ਟਿੱਡੀ ਟਿੱਡੀ ਇਹ ਚੀਜੀ ਨਿਆਣੀਆਂ ਕਰਦੇ ਹੀ ਹੁੰਦੇ ਆ ਹਨਾ, ਜੇ ਅਗਲੇ ਦਿਨ ਮੰਮੀ ਪਾਪਾ ਨੂੰ ਲੇਟ ਮਿਲਣ ਫਿਰ ਇਗਨੋਰ ਜਾਂ ਮਾਰਦੇ ਆ ਉਹਨਾਂ ਨੂੰ।
ਤੁਹਾਡਾ
ਪ੍ਰੀਤੀ ਨਾਲ ਕਿੱਥੇ ਗਈ ਸੀ ਹੁਣ ਤੂੰ?
ਤੁਹਾਡਾ ਕਾਰਡ ਖੜਿਆ।
ਦੇਖ ਲੈ, ਗੱਲ ਤੇ ਵੀ ਨਹੀਂ ਆਉਂਦੀ ਹੋਣੀ ਤੇ
ਦਾਦੂ ਦਾ ਉਹ ਕਾਰਡ ਖੜਿਆ।
ਨਹੀਂ, ਹੁਣ ਤੂੰ ਕਿੱਥੇ ਜਾ ਕੇ ਆਈ ਹੈ?
ਸਾਡੇ ਕੋਲ ਸੀਗਾ।
ਨਾ, ਗੁਰਦੁਆਰੇ ਨੀ ਜਾ ਕੇ ਆਈ?
ਕੀ ਸੀ?
ਉੱਥੇ ਕੀ ਖਾ ਕੇ ਆਇਆ? ਪਕੌੜੇ?
ਪਕੌੜੇ।
ਹੂੰ।
ਪਕੌੜੇ।
ਨਗਰ ਕੀਰਤਨ ਆਇਆ ਸੀ ਅੱਜ, ਦੇਖਿਆ ਸੀ ਤੂੰ? ਮੱਥਾ ਟੇਕਿਆ ਸੀ?
ਕਿੱਦਾਂ ਟੇਕਿਆ ਸੀ? ਐਵੇਂ ਕਰਕੇ।
ਕਿਵੇਂ ਸੀ ਨਗਰ ਕੀਰਤਨ?
ਅੱਛਾ।
ਅੱਛਾ ਸੀ।
ਤੁਰ ਕੇ ਗਿਆ ਸੀ ਤੁਸੀਂ?
ਤੁਰ ਕੇ ਗਿਆ।
ਕਿ ਗੋਦੀ ਗਿਆ ਸੀ?
ਦੋਨੋਂ ਚੀਜ਼ਾਂ ਕਰੇ, ਗੋਦੀ ਵੀ ਚੜੀ ਤੇ ਤੁਰ ਕੇ ਵੀ ਗਈ।
ਹੂੰ ਹੂੰ।
ਤੇ ਮੇਰੇ ਹਿਸਾਬ
ਮੈਂ ਹੋਰ ਲੈ ਕੇ ਆਈ ਹਾਂ ਤੁਹਾਡੇ ਲਈ ਸੌਕਸ।
ਆ ਕੀ ਲੈ ਚੱਕ ਕੇ?
ਫੇਸ਼ੀਅਲ ਕਰ ਲੈਣਾ ਸੀ ਤੁਹਾਡੇ।
ਜਾਨੀ ਜਾਣ।
ਹੈ ਫੜ।
ਕੌਣ ਕਰੂਗਾ?
ਆਪ ਫੇਸ਼ੀਅਲ ਕਵਰ।
ਫੇਸ਼ੀਅਲ ਕਰਨਾ ਇਹਨੂੰ ਐਨ ਪਤਾ।
ਕੌਣ ਕਰੂਗਾ ਕਹਿੰਦੇ ਤੁਸੀਂ?
ਪਾਪਾ ਨੇ ਵੀ ਫੇਸ਼ੀਅਲ ਕਰਦੇ ਸੀਗੇ।
ਵੀਰੇ ਆ ਵੀ ਲਓ। ਉਹ ਕੱਟੀ।
ਚੱਲ ਰਹਿਣ ਦੇ ਬਸ, ਬਾਅਦ ਚ ਕਰਦੀ, ਸਭ ਬੰਦ ਕਰ।
ਕੋਈ ਨਾ।
ਬੰਦਾ ਦੇਖ ਲੈ।
ਰੋਟੀ ਪਾ ਦੇ ਬੇਬੀ ਨੂੰ।
ਚੱਲ ਚੱਲ ਚੱਲ।
ਪਾ ਦੇ ਬੇਬੀ ਨੂੰ ਰੋਟੀ ਪਾ।
ਇਹ ਕੀ ਆ ਗਿਆ?
ਹੈ।
ਫੜ ਵੀ ਬੇਬੀ।
ਛੋਟਾ ਬੇਬੀ ਆ ਗਿਆ।
ਫੜ ਯਾ ਯਾ ਯਾ, ਬੇਬੀ ਦਾ ਜਾ ਭੱਜ ਗਿਆ ਬਾਈ।